ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ punjab facts ਉੱਤੇ। ਸੋ ਗੱਲਬਾਤ ਕਰਨੀ ਹੈ ਮੂਸੇਵਾਲਾ ਤੇ ਮਨਕੀਰਤ ਔਲਖ ਦੇ ਗਾਣਿਆਂ 'ਚ ਜਿਸ ਗਲੌਕ ਪਿਸਤੌਲ ਦਾ ਜ਼ਿਕਰ ਹੈ, ਉਹਦੀ ਕਾਢ ਕਰਨ ਵਾਲਾ ਕੌਣ ਸੀ? ਵੀਡੀਓ ਬੜੀ ਦਿਲਚਸਪ ਹੈ, ਇਹਨੂੰ ਸਾਰੀ ਨੂੰ ਸੁਣਿਓ। ਦੋਸਤੋ, punjabi ਗਾਣਿਆਂ 'ਚ ਤੁਸੀਂ ਅਕਸਰ ਗਲੌਕ ਪਿਸਟਲ ਦਾ ਜ਼ਿਕਰ ਸੁਣਦੇ ਹੋ। ਗਲੌਕ ਹੈਂਡਗਨ ਦੀ ਕਾਢ ਕਰਨ ਵਾਲੇ ਆਸਟਰੀਅਨ ਇੰਜੀਨੀਅਰ ਗੈਸਟਨ ਗਲੌਕ ਦੀ ਚੁਰਾਨਵੇਂ ਸਾਲ ਦੀ ਉਮਰ 'ਚ ਮੌਤ ਹੋ ਗਈ ਹੈ। ਗਲੌਕ ਕੰਪਨੀ ਨੇ ਇੱਕ ਬਿਆਨ 'ਚ ਕਿਹਾ ਕਿ ਇਹਨੂੰ ਬਣਾਉਣ ਵਾਲੇ ਗੈਸਟਨ ਦਾ ਕੰਮ ਉਸੇ ਤਰੀਕੇ ਨਾਲ ਜਾਰੀ ਰਹੂਗਾ। ਇਸ ਹਥਿਆਰ ਦੀ ਵਰਤੋਂ ਦੁਨੀਆ ਭਰ 'ਚ ਹਥਿਆਰਬੰਦ ਸੈਨਾ, ਸੁਰੱਖਿਆ ਕਰਮਚਾਰੀਆਂ ਅਤੇ ਅਪਰਾਧੀਆਂ ਵੱਲੋਂ ਕੀਤੀ ਜਾਂਦੀ ਹੈ। ਹੁਣ ਗੈਸਟਨ ਗਲੌਕ ਕੌਣ ਸੀ? ਗਲੌਕ ਪਿਸਟਲ ਦੀ ਦੁਨੀਆ 'ਚ ਚੜ੍ਹਾਈ ਦੇ ਬਾਵਜੂਦ ਗੈਸਟਨ ਗਲੌਕ ਬਾਰੇ ਕਿਹਾ ਗਿਆ ਕਿ ਉਹਨਾਂ ਨੇ ਇੱਕ ਇਕਾਂਤ ਅਮੀਰ ਬੰਦੇ ਵਾਂਗ ਆਪਣਾ ਜ਼ਿਆਦਾਤਰ ਸਮਾਂ ਆਸਟਰੀਆ ਵਿੱਚ ਇੱਕ ਝੀਲ ਕੰਢੇ ਅਸਟੇਟ 'ਚ ਬਿਤਾਇਆ ਸੀ। ਸਾਲ ਦੋ ਹਜ਼ਾਰ ਬਾਰਾਂ 'ਚ ਉਹਨਾਂ ਦੇ ਕਾਰੋਬਾਰ ਬਾਰੇ ਇੱਕ ਕਿਤਾਬ ਪ੍ਰਕਾਸ਼ਿਤ ਹੋਣ ਤੋਂ ਪਹਿਲਾਂ ਉਹ ਕਦੇ-ਕਦਾਈਓਂ ਖਬਰਾਂ 'ਚ ਆਉਂਦੇ ਸਨ। ਇਹ ਤੋਂ ਪਹਿਲਾਂ ਦੋ ਹਜ਼ਾਰ ਗਿਆਰਾਂ 'ਚ ਉਹਨਾਂ ਦਾ ਪਹਿਲੀ ਪਤਨੀ ਨਾਲ ਤਲਾਕ ਹੋ ਗਿਆ ਸੀ। ਕਿਤਾਬ ਵਿੱਚ ਇਹ ਵੀ ਜ਼ਿਕਰ ਸੀ ਕਿ ਇੱਕ ਕਾਰੋਬਾਰੀ ਸਹਿਯੋਗੀ ਨੇ ਉੱਨੀ ਸੌ ਨੱਬੇ ਦੇ ਦਹਾਕੇ ਦੇ ਅਖੀਰ 'ਚ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਇੱਕ ਵਾਰ ਇੱਕ ਭਾੜੇ ਦੇ ਹਮਲਾਵਰ ਪਹਿਲਵਾਨ ਨੇ ਰਬੜ ਦਾ ਹਥੌੜਾ ਸੱਤ ਵਾਰੀ ਉਹਨਾਂ ਦੇ ਸਿਰ ਤੇ ਮਾਰਿਆ, ਪਰ ਸੱਤਰ ਸਾਲ ਦੇ ਗਲੌਕ ਨੇ ਜਵਾਬੀ ਮੁਕਾਬਲਾ ਕੀਤਾ ਤੇ ਹਮਲਾਵਰ ਨੂੰ ਭਜਾ ਦਿੱਤਾ ਸੀ। ਗੈਸਟਨ ਗਲੌਕ ਨੇ ਆਪਣੇ ਜੀਵਨ ਦੌਰਾਨ ਗਲੌਕ ਸਮੂਹ ਦੀ ਰਣਨੀਤੀ ਬਣਾਈ ਤੇ ਇਹਨੂੰ ਭਵਿੱਖ ਲਈ ਤਿਆਰ ਕੀਤਾ, ਕੰਪਨੀ ਦਾ ਕਹਿਣਾ ਹੈ। ਤਾਂ ਕੰਪਨੀ ਦਾ ਇਹ ਵੀ ਕਹਿਣਾ ਕਿ ਉਹਨਾਂ ਦੇ ਮੁਖੀ ਨੇ ਛੋਟੇ ਹਥਿਆਰਾਂ ਦੀ ਦੁਨੀਆ 'ਚ ਕ੍ਰਾਂਤੀ ਲਿਆਂਦੀ ਸੀ ਤੇ ਹੈਂਡਗਨ ਉਦਯੋਗ 'ਚ ਗਲੌਕ ਬ੍ਰਾਂਡ ਨੂੰ ਸੰਸਾਰ ਦਾ ਲੀਡਰ ਸਥਾਪਿਤ ਕੀਤਾ। ਹੁਣ punjabi ਗਾਣਿਆਂ 'ਚ ਗਲੌਕ ਦਾ ਜ਼ਿਕਰ ਆਉਂਦਾ। punjabi ਗਾਇਕ ਸਿੱਧੂ ਮੂਸੇਵਾਲਾ, ਮਨਕੀਰਤ ਔਲਖ ਸਮੇਤ ਸ਼ਿਵਜੋਤ ਨੇ ਵੀ ਗਲੌਕ ਪਿਸਟਲ ਤੇ ਗਾਣੇ ਗਾਏ। ਸਿੱਧੂ ਮੂਸੇਵਾਲੇ ਨੇ ਆਪਣੇ ਗਾਣੇ ਸੋ ਹਾਈ ਦੇ ਵਿੱਚ ਗਲੌਕ ਦਾ ਜ਼ਿਕਰ ਕੀਤਾ। ਗਲੌਕ ਦਾ ਉਭਾਰ ਅਮਰੀਕੀ ਪੌਪ ਗਾਇਕੀ ਅਤੇ science fiction action film The Matrix Reloaded ਸਮੇਤ ਹਾਲੀਵੁੱਡ ਦੀਆਂ ਕਈ ਫਿਲਮਾਂ ਨਾਲ ਹੋਇਆ ਸੀ। ਗਲੌਕ ਦੀ ਉਤਪਤੀ। ਗੈਸਟਨ ਗਲੌਕ ਦਾ ਜਨਮ ਉੱਨੀ ਸੌ ਉਨੱਤੀ 'ਚ ਹੋਇਆ। ਉਹਨਾਂ ਨੇ ਵੀਏਨਾ ਦੇ ਇੱਕ ਕਾਲਜ 'ਚ ਮਕੈਨੀਕਲ ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ। ਇਹ ਤੋਂ ਬਾਅਦ ਉਹਨਾਂ ਆਸਟਰੀਆ ਦੀ ਰਾਜਧਾਨੀ ਤੋਂ ਬਾਹਰ ਇੱਕ ਕਸਬੇ 'ਚ ਖਪਤ ਵਾਲੀ ਵਸਤੂਆਂ ਦੇ ਕਾਰੋਬਾਰ ਦੀ ਸਥਾਪਨਾ ਕੀਤੀ।
ਉੱਨੀ ਸੌ ਅੱਸੀ ਦੇ ਦਹਾਕੇ ਦੀ ਸ਼ੁਰੂਆਤ ਮੌਕੇ ਉਹਨਾਂ ਦੇ ਕਾਰੋਬਾਰ ਨੇ ਫੌਜੀ ਸਪਲਾਈਆਂ ਦੀ ਬ੍ਰਾਂਚ ਬਣਾਈ। ਇਹ ਆਸਟਰੀਆ ਦੀ ਫੌਜ ਦੇ ਕਹਿਣ ਤੇ ਪਿਸਟਲਾਂ ਨੂੰ ਅਪਡੇਟ ਕਰਨ ਦਾ ਇੱਕ ਹਿੱਸਾ ਸੀ। ਗਲੌਕ ਨੇ ਹਲਕੇ ਨੌਂ ਮਿਲੀਮੀਟਰ ਸੈਮੀ ਆਟੋਮੈਟਿਕ ਹੈਂਡਗਨ ਨੂੰ ਡਿਜ਼ਾਈਨ ਕੀਤਾ। ਇਹਨੂੰ ਪੇਟੈਂਟ ਵੀ ਕੀਤਾ ਗਿਆ। ਇਹ ਅਠਾਰਾਂ ਰਾਊਂਡ ਫਾਇਰ ਕਰ ਸਕਦਾ ਸੀ ਤੇ ਆਸਾਨੀ ਨਾਲ ਰੀਲੋਡ ਕੀਤਾ ਜਾ ਸਕਦਾ ਸੀ। ਇਹ ਪਿਸਟਲ ਦੁਨੀਆ ਭਰ 'ਚ ਫੌਜ ਅਤੇ ਪੁਲਿਸ ਮੁਲਾਜ਼ਮਾਂ 'ਚ ਪਸੰਦ ਕੀਤਾ ਗਿਆ। Glock the Rise of America's Gun, ਇਹਦੇ ਲੇਖਕ ਪਾਲ ਬੈਰਟ ਨੇ ਲਿਖਿਆ ਕਿ ਇਹ ਹਥਿਆਰ ਆਧੁਨਿਕ ਨਾਗਰਿਕਾਂ ਦਾ ਗੂਗਲ ਬਣ ਗਿਆ ਹੈ। ਫੋਰਬਸ ਨੇ ਦੋ ਹਜ਼ਾਰ ਇੱਕੀ 'ਚ ਗਲੌਕ ਦੀ ਨਿੱਜੀ ਜਾਇਦਾਦ ਦਾ ਅਨੁਮਾਨ ਨੌਂ ਖਰਬ ਤੋਂ ਵੱਧ ਦਾ ਲਗਾਇਆ ਸੀ। ਗਲੌਕ ਨੇ ਯੂ ਐਸ ਪੌਪ ਕਲਚਰ ਵਿੱਚ ਵੀ ਇੱਕ ਸਥਾਨ ਬਣਾਇਆ ਏ। ਅਮਰੀਕੀ ਰੈਪਰ ਸਨੂਪ ਡੌਗ ਅਤੇ ਵੂ ਟੈਂਗ ਕਲੇਨ ਨੇ ਵੀ ਗਲੌਕ ਨੂੰ ਆਪਣੀਆਂ ਕਵਿਤਾਵਾਂ 'ਚ ਵਰਤਿਆ। ਇਸ ਹਥਿਆਰ ਨੂੰ ਹਾਲੀਵੁੱਡ ਦੀਆਂ ਬਲਾਕਬਸਟਰ ਫਿਲਮਾਂ 'ਚ ਵੀ ਦਿਖਾਇਆ ਗਿਆ। ਇਹਨਾਂ ਫਿਲਮਾਂ 'ਚ Terminator three, Rise of the Machines ਅਤੇ ਦਾ ਮੈਟ੍ਰਿਕਸ ਰੀਲੋਡਡ ਸ਼ਾਮਲ ਨੇ। ਗਲੌਕ ਦੀ ਆਲੋਚਨਾ ਵੀ ਹੋਈ। ਕਹਿੰਦੇ ਇਸੇ ਦੌਰਾਨ ਹਥਿਆਰ ਤੋਂ ਹਥਿਆਰ ਤੇ ਕਾਬੂ ਹੋਣ ਦੀ ਵਕਾਲਤ ਕਰਨ ਵਾਲਿਆਂ ਨੇ ਗਲੌਕ ਦੀ ਆਲੋਚਨਾ ਕੀਤੀ। ਇਰਾਕੀ ਤਾਨਾਸ਼ਾਹ ਸਦਾਮ ਹੁਸੈਨ ਨੂੰ ਅਮਰੀਕੀ ਸੈਨਿਕਾਂ ਨੇ ਦੋ ਹਜ਼ਾਰ ਤਿੰਨ ਵਿੱਚ ਜਦੋਂ ਗ੍ਰਿਫਤਾਰ ਕੀਤਾ ਤਾਂ ਉਹਦੇ ਕੋਲ ਵੀ ਇੱਕ ਗਲੌਕ ਮਿਲਿਆ ਸੀ। ਤਾਂ ਦੋਸਤੋ, ਸਾਲ ਦੋ ਹਜ਼ਾਰ ਅਠਾਰਾਂ 'ਚ ਇੱਕ ਯੂ ਐਸ ਮਰੀਨ ਕੋਰ ਦੇ ਜਾਣਕਾਰ ਨੇ ਕੈਲੀਫੋਰਨੀਆ 'ਚ ਇੱਕ ਬਾਰ 'ਚ ਇੱਕ ਪੁਲਿਸ ਕਰਮਚਾਰੀ ਸਮੇਤ ਬਾਰਾਂ ਲੋਕਾਂ ਨੂੰ ਮਾਰ ਦਿੱਤੀ ਸੀ। ਇਆਨ ਡੇਵਿਡ ਲੌਂਗ, ਇਸ ਕੋਲ ਕਾਨੂੰਨੀ ਤੌਰ ਤੇ ਇੱਕ ਗਲੌਕ ਅਰਧ ਆਟੋਮੈਟਿਕ ਹੈਂਡਗਨ ਸੀ, ਜਿਹਦੇ 'ਚ ਇੱਕ ਵਾਧੂ ਮੈਗਜ਼ੀਨ ਸੀ, ਜੋ ਕੈਲੀਫੋਰਨੀਆ ਸੂਬੇ 'ਚ ਗੈਰ ਕਾਨੂੰਨੀ ਹੈ। ਇਹਦੇ ਦੌਰਾਨ ਇੱਕ ਯੂ ਐਸ ਬੰਦੂਕ ਕੰਪਨੀ ਨੂੰ ਇੱਕ ਕਸਟਮ ਕਸਟਮਾਈਜ਼ਡ ਗਲੌਕ ਪਿਸਟਲ ਬਣਾਉਣ ਲਈ ਆਲੋਚਨਾ ਦਾ ਸਾਹਮਣਾ ਕਰਨਾ ਪਿਆ। ਇਹ ਲੇਗੋ ਦੇ ਬਣਾਇਆ ਬੱਚਿਆਂ ਦੇ ਖਿਡੌਣੇ ਵਰਗਾ ਦਿਖਾਈ ਦਿੰਦਾ ਸੀ। ਗਲੌਕ ਨੇ ਬਹੁਤ ਘੱਟ ਵਾਰ ਹੀ ਪ੍ਰਚਾਰਕਾਂ ਦਾ ਜਵਾਬ ਦਿੱਤਾ। ਉਹਨਾਂ ਨੇ ਹੋਰ ਹਥਿਆਰ ਬਣਾਉਣ ਵਾਲਿਆਂ ਨਾਲ ਸ਼ਾਮਲ ਹੋਣ ਤੋਂ ਵੀ ਇਨਕਾਰ ਕਰਤਾ। ਇਹਨਾਂ ਲੋਕਾਂ ਨੇ ਸਾਲ ਦੋ ਹਜ਼ਾਰ 'ਚ ਅਮਰੀਕੀ ਸਰਕਾਰ ਨਾਲ ਇੱਕ ਸਵੈ ਇੱਛਤ ਬੰਦੂਕ ਨਿਯੰਤਰਣ ਸਮਝੌਤੇ ਤੇ ਸਾਈਨ ਵੀ ਕੀਤੇ ਸਨ। ਉਹ ਆਪਣੇ ਪਿੱਛੇ ਪਤਨੀ, ਇੱਕ ਬੇਟੀ ਤੇ ਦੋ ਪੁੱਤਰ ਛੱਡ ਗਏ ਨੇ। ਇਹ ਸੀ ਦੋਸਤੋ ਗਲੌਕ ਦੀ ਕਹਾਣੀ। ਕੌਣ ਸੀ ਗਲੌਕ? ਇਹਦਾ ਨਾਂ ਸੀ ਗੈਸਟਨ ਗਲੌਕ। ਸੋ ਮਿਲਦੇ ਆ ਨਵੀਂ ਜਾਣਕਾਰੀ ਨਾਲ ਅਗਲੀ ਵੀਡੀਓ 'ਚ। ਦਿਓ ਆਗਿਆ। ਸਤਿ ਸ਼੍ਰੀ ਅਕਾਲ।